ਚਾਪੀ ਗਲੇ ਕਰਦੇ ਹਾਂ ਚਲੋ ਵਾਪਸ ਆਪਾਂ ਜੀ ਚਾਪੀ ਚਾਪੀ ਸਵੇਰ ਸਾਢੇ 6:00 ਹੋ ਗਏ ਤੇ ਉਹ ਰਹੇ ਜਿੱਦਣੇ ਆਉਂਦੇ ਪਹਿਤਵੀ ਮੈਨੇਜਰ ਹੋਈ ਹੈ ਕੋਈ ਨਹੀਂ ਜੀ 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 ਇਹ ਕੇ ਰਾਗਮ ਇਹਨਾਂ ਤੋਂ ਅੱਜ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੇ ਜਿਹੜੀ ਅੱਜ ਰੇਡ ਹੋਈ ਆ ਉਹ ਪ੍ਰੋਟੀਨ ਚੈਕਿੰਗ ਕੀਤੀ ਗਈ ਉੱਥੇ ਤੇ ਉਹਦੇ ਵਿੱਚ ਜਾ ਕੇ ਜੋ ਸੰਬੰਧਿਤ ਸਮੱਸਿਆਵਾਂ ਵੀ ਦਸੀਆਂ ਸਟਾਫ ਨੇ ਆਪਣੀਆਂ ਤੇ ਇਹ ਦੇਖਿਆ ਕਿ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ ਮੰਤਰੀ ਸਾਹਿਬ ਆਪ ਸਵਿਰੇ ਸਵਿਰੇ ਸੱਜਰੇ ਤੱਤੇ ਆਏ ਤੇ ਉਹਨਾਂ ਨੇ ਆਪਣੇ ਇਸ ਬਸੇ ਵੀ ਦਸੀਆਂ ਕਿ ਕੁਝ ਬਹੁਤ ਟੰਤਨਾ ਦਮੇ ਬਰੀ ਜਿ ਕਿ ਇਹਨਾਂ ਇਕ ਲਗਲੇ ਬੰਦੇ ਨੇ ਦੱਸਿਆ ਵੀ ਸਟਾਫ ਦੀ ਲੋੜ ਹੈਗੀ ਆ ਤੇ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਬਾਕੀ ਸਭ ਸਹੀ ਚੱਲਦਾ ਜੀ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ ਰਜਿਸਟਰੀ ਸਭ ਸਹੀ ਹੋ ਰਿਹਾ ਹੁਣ ਤੇ ਇੱਕ ਰੋਟੀ ਚੈਕਿੰਗ ਕੀਤੀ ਕੋਈ ਕੰਪਲੇਟ ਵਗੈਰਾ ਕੋਈ ਨਹੀਂ ਕੋਈ ਕੰਪਲੇਟ ਨਹੀਂ ਸੀ ਕਿ ਬਸ ਇਹ ਚੈੱਕ ਦੇਖਵਾਇ ਸੀ ਕਿ ਵੀ ਸਵੇਰ ਤੋਂ ਸਭ ਤੋਂ ਹਾਜ਼ਰ ਰਹੇ ਸਾਰੇ ਹਾਜ਼ਰ ਪਾ ਗਏ ਤਸੀਦਾਰ ਨਹੀਂ ਸੀ ਕਿਉਂਕਿ ਉਹਨਾਂ ਦੀ ਡਿਊਟੀ ਜਿਹੜਾ ਉਹਨਾਂ ਨੂੰ ਮਿਲਿਆ ਚਾਰਜ ਤਾਂ ਅੱਜ ਚੰਕਾਲ ਸਭ ਸੀ ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਇਹ ਮੇਰੇ ਸਾਹਮਣੇ ਤੇ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਥਾਂ ਦੀ ਗੱਲ ਕਰੀਏ ਤਾਂ ਘਾਟਾ ਕਾਫੀ ਹਾਂ ਉਹੀ ਗੱਲ ਹੋਈ ਆ ਜਦੋਂ ਪੁੱਛਿਆ ਗਿਆ ਜਦੋਂ ਮੰਤਰੀ ਸਾਹਿਬ ਨੇ ਗੱਲ ਦਸਤਾਨ ਦੱਸਿਆ ਉਹਨਾਂ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਐ ਜੇ ਹੈਗੇ ਨੇ ਕਰਮਚਾਰੀ ਵੀ ਜਿਲਿਆਂ ਤੋਂ ਦੋ-ਦੋ ਜਾਂ ਤਿੰਨ-ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ ਤੇ ਵੀ ਜਿਹੜੀ ਇਹ ਹੈਗੀ ਆ ਪਰਕ ਇਹ ਛੇਤੀ ਜਲਦੀ ਤੋਂ ਜਦ ਖੜੀ ਜਾਵੇ ਸਟਾਫ ਪੂਰਾ ਕੀਤਾ ਜਾਵੇ